ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਪੱਠ ਚੱਲਿਆ ਹੋਇਆ ਸੀ, ਪੱਠ ਨੰਬਰ ਚਾਰ, ਡਾਕਟਰ ਏ ਪੀ ਜੇ ਅਬਦੁਲ ਕਲਾਮ। ਇਸ ਪੱਠ ਦੇ ਸਾਰ ਬਾਰੇ ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਪੱਠ ਦੇ ਔਖੇ ਸ਼ਬਦਾਂ ਬਾਰੇ ਦੱਸਾਂਗਾ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕੀਤਾ ਸੀ, ਅੱਜ ਦੀ ਕੱਖਿਆ ਨੂੰ ਧਿਆਨ ਨਾਲ ਵੇਖੇ ਤੇ ਸੁਣੇ। ਵੇਖੋ ਜੀ, ਸਾਡੇ ਅੱਜ ਦੇ ਅੱਜ ਦਾ ਵਿਸ਼ਾ ਔਖੇ ਸ਼ਬਦਾਂ ਦੇ ਅਰਥ। ਅਣਜਾਣੇ, ਨਾਵਾਕਿਫ। ਅਣਜਾਣੇ ਕੀ ਬਈ? ਪਹਿਲਾ ਕਿਹੜਾ ਸੀ? ਅਣਜਾਣੇ, ਨਾਵਾਕਿਫ। ਦੂਜਾ ਕੀ? ਲਗਨ, ਰੁਚੀ। ਭਵਿੱਖਬਾਣੀ, ਆਉਣ ਵਾਲੇ ਸਮੇਂ ਬਾਰੇ ਪਹਿਲਾਂ ਹੀ ਦਿੱਤੀ ਜਾਣ ਵਾਲੀ ਜਾਣਕਾਰੀ। ਭਵਿੱਖਬਾਣੀ ਕੀ ਹੈ ਬਈ? ਆਉਣ ਵਾਲੇ ਸਮੇਂ ਬਾਰੇ ਪਹਿਲਾਂ ਹੀ ਦਿੱਤੀ ਜਾਣ ਵਾਲੀ ਜਾਣਕਾਰੀ। ਗਿਰਵੀ, ਗਹਿਣੇ ਰੱਖਿਆ ਹੋਈਆ। ਗਿਰਵੀ ਨੰਬਰ ਚਾਰ, ਗਹਿਣੇ ਰੱਖਿਆ ਹੋਈਆ। ਨੰਬਰ ਪੰਜ, ਨਿਰੀਖਣ, ਪਰਖ। ਨਿਰੀਖਣ ਕੀ ਹੁੰਦਾ ਹੈ? ਪਰਖ। ਅੰਤਰਿਕਸ਼, ਪੁਲਾੜ। ਅੰਤਰਿਕਸ਼ ਕੀ ਹੈ? ਪੁਲਾੜ। ਪ੍ਰੋਗਰਾਮ, ਵਿਉਂਤਬੰਦੀ। ਪ੍ਰੋਗਰਾਮ ਕੀ ਹੈ? ਵਿਉਂਤਬੰਦੀ। ਨੰਬਰ ਅੱਠ, ਉਪਾਧੀ। ਉਪਾਧੀ ਨੂੰ ਕੀ ਕਿਹਾ ਕਿਹਾ ਸੀ? ਪਦਵੀ ਜਾਂ ਖਿਤਾਬ। ਪਦਵੀ ਜਾਂ ਖਿਤਾਬ। ਨੌ, ਸਮਾਗਮ, ਸਮਾਰੋਹ। ਸਮਾਗਮ, ਸਮਾਰੋਹ। ਨੰਬਰ ਦਸ, ਅਹੁਦੇ, ਪਦ। ਅਹੁਦੇ, ਪਦ। ਮਟਰ ਗਸ਼ਤੀ, ਵਿਹਲੇ ਫਿਰਨਾ। ਮਟਰ ਗਸ਼ਤੀ ਕੀ ਹੁੰਦਾ ਹੈ? ਵਿਹਲੇ ਫਿਰਨਾ। ਨੰਬਰ ਬਾਰਾਂ, ਨਾਂ ਰੋਸ਼ਨ ਕਰਨਾ, ਨਾਮ ਚਮਕਾਉਣਾ। ਨਾਮ ਰੋਸ਼ਨ ਕਰਨਾ, ਨਾਮ ਚਮਕਾਉਣਾ। ਨੰਬਰ ਤੇਰਾਂ, ਆੜੇ ਆ ਗਈ, ਰੁਕਾਵਟ ਪੈਦਾ ਹੋ ਗਈ। ਰੁਕਾਵਟ ਪੈਦਾ ਹੋ ਗਈ। ਨੰਬਰ ਚੌਦਾਂ, ਪਰੀਖਣ, ਖੋਜ ਪੜਤਾਲ ਕਰਨਾ। ਪਰੀਖਣ ਕੀ ਹੁੰਦਾ ਹੈ? ਖੋਜ ਪੜਤਾਲ ਕਰਨਾ। ਨੰਬਰ ਪੰਦਰਾਂ, ਸੁਪਨਾ ਪੂਰਾ ਕਰਨਾ, ਸਫਲਤਾ ਪ੍ਰਾਪਤ ਕਰਨੀ। ਸੁਪਨਾ ਕੀ ਬਈ? ਸੁਪਨਾ ਪੂਰਾ ਕਰਨਾ, ਸਫਲਤਾ ਪ੍ਰਾਪਤ ਕਰਨੀ। ਨੰਬਰ ਸੋਲਾਂ, ਉਪਲਬਧੀ, ਸਫਲਤਾ। ਉਪਲਬਧੀ ਕੀ ਹੁੰਦਾ ਹੈ? ਸਫਲਤਾ। ਨੰਬਰ ਸਤਾਰਾਂ, ਰਿਜ਼ਲਟ, ਨਤੀਜਾ। ਅਠਾਰਾਂ, ਸ਼ਾਬਾਸ਼ੀ, ਸ਼ਬਾਸ਼। ਉੱਨੀ, ਪਰਿਯੋਜਨਾ, ਪ੍ਰੋਜੈਕਟ। ਪਰਿਯੋਜਨਾ ਕੀ ਹੁੰਦਾ ਹੈ? ਪ੍ਰੋਜੈਕਟ। ਵੀਹ, ਦਕਸ਼ਣਾ, ਭੇਟਾਂ। ਵੀਹ, ਦਕਸ਼ਣਾ, ਭੇਟਾਂ। ਇੱਕੀ, ਕਰਮਯੋਗੀ। ਕਰਮਯੋਗੀ ਵੇ ਕਹਿਣੀ ਪੂਰੀ, ਕਹਿਣੀ ਕਰਨੀ ਦਾ ਪੂਰਾ। ਕਹਿਣੀ ਕਰਨੀ ਦਾ ਪੂਰਾ। ਵੇਖੋ ਵਿਦਿਆਰਥੀਓ, ਸਾਡੀ ਅੱਜ ਦੀ ਔਖੇ ਸ਼ਬਦਾਂ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਗੇ ਵਾਲੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਪਾਠ ਦੇ ਬਹੁ ਵਿਕਲਪੀ ਪ੍ਰਸ਼ਨਾਂ ਬਾਰੇ ਦੱਸਾਂਗਾ। ਮੈਨੂੰ ਲੱਗਦਾ ਹੈ ਤੁਹਾਨੂੰ ਅੱਜ ਦੀ ਕੱਖਿਆ ਚੰਗੀ ਲੱਗੀ ਹੋਊਗੀ ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਧੰਨਵਾਦ ਜੀ। ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।